ਸੋ ਦੋਸਤੋ, ਅੱਜ ਸੱਤ ਤੁਹਾਨੂੰ ਵੱਛੀਆਂ ਦਿਖਾਉਣੀਆਂ ਐਚ ਐਫ ਨਸਲ ਦੀਆਂ ਤੇ ਬਿਲਕੁਲ ਛੋਟੀ ਛੋਟੀ ਉਮਰ ਹੋਊਗੀ ਤੇ ਬਿਲਕੁਲ ਹੀ ਛੋਟੇ ਮੁੱਲ ਹੋਣਗੇ ਤੇ ਵੀਡੀਓ ਦੇ ਵਿੱਚ ਹੀ ਕਰਦਾ। ਟੋਟਲ ਬਾਈ ਨੇ ਸੱਤ ਵੱਛੀਆਂ ਵੇਚਣੀਆਂ, ਸੱਤਾਂ ਵਿੱਚੋਂ ਪੰਜ ਤਾਂ ਮੰਨ ਲਓ ਜਿਵੇਂ ਦੋ ਡੱਬੇ ਪ੍ਰਿੰਟ 'ਚ ਆ ਗਈਆਂ, ਤਿੰਨ ਆ ਚਿੱਟੇ ਪ੍ਰਿੰਟ 'ਚ ਆ ਗਈਆਂ ਤੇ ਦੋ ਇੱਧਰ ਕਾਲੇ ਪ੍ਰਿੰਟ 'ਚ ਆ ਗਈਆਂ। ਟੋਟਲ ਸੱਤ ਵੱਛੀਆਂ। ਥੋੜਾ ਸਾਨੂੰ ਸ਼ਾਮ ਹੋ ਗਈ ਵੀਡੀਓ ਬਣਾਉਣ ਲੱਗਿਆਂ ਨੂੰ, ਸੋ ਰੰਗ ਵੰਨ ਦੀ ਜੱਜਮੈਂਟ ਕਰ ਲਿਓ। ਵੈਸੇ ਤਾਂ ਤੁਹਾਨੂੰ ਸਾਰੀ ਕੋਸ਼ਿਸ਼ ਕਰਾਂਗੇ ਪਸ਼ੂ ਦਿਖਾ ਦਈਏ ਤੇ ਬਾਕੀ ਆ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਆ, ਠੀਕ ਹੈ। ਸੋ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ ਤੇ ਉਹ ਤੇ ਬਾਈ ਨਾਲ ਸੰਪਰਕ ਕਰ ਲਿਓ। ਵੀਰੇ ਕੀ ਹਾਲ ਆ ਜੀ?
ਠੀਕ ਆ ਬਾਈ ਜੀ।
ਆਪਣਾ ਐਡਰੈਸ ਸਾਂਝਾ ਕਰ ਦਈਏ ਪ੍ਰੋਪਰ।
ਆਪਣਾ ਪਿੰਡ ਵੀਰਪੁਰ ਦਾ ਬਾਈ, ਜ਼ਿਲ੍ਹਾ ਮਾਨਸਾ, ਨੰਬਰ ਆਪਣਾ ਤਿਰਾਸੀ ਛੇ ਸੌ ਚਾਰ ਚੌਵੀ ਜ਼ੀਰੋ ਪੰਜਾਹ ਗਾ।
ਜੀ ਜੀ। ਨੇੜੇ ਵੱਡੇ ਪਿੰਡ ਕੋਈ?
ਨੇੜੇ ਵੱਡਾ ਪਿੰਡ ਆਪਣਾ ਸਤੌਜ ਬਾਈ, ਇੱਧਰ ਢੈਪੀ, ਬਸ ਅੱਠ ਕਿਲੋਮੀਟਰ ਬਾਈ।
ਹਾਂਜੀ ਹਾਂਜੀ। ਤੇ ਭੀਖੀ ਕਿੰਨੀ ਦੂਰ ਆ ਗਿਆ? ਓਕੇ ਜੀ। ਜਿਵੇਂ ਆਹ ਪਹਿਲੇ ਨੰਬਰ ਦੇ ਬੱਚੇ ਆ ਗਏ ਵੀਰੇ ਨਾ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਬਾਈ ਚਾਰ ਮਹੀਨਿਆਂ ਦੀ।
ਚਾਰ ਮਹੀਨੇ ਦੀ, ਠੀਕ। ਤੇ ਕੋਈ ਇਹਨਾਂ ਦੀ ਸੀਮਨ ਡਿਟੇਲ ਤਾਂ ਨਹੀਂ ਹੈਗੀ ਕੋਈ ਇਹਨਾਂ ਦੀ?
ਇਹ ਬਾਈ ਸਾਰੇ ਚੰਗੇ ਉਹਦੀਆਂ ਨੇ, ਸੀਮਨ ਦੀਆਂ ਨੇ।
ਠੀਕ ਹੈ ਠੀਕ ਹੈ। ਕਿਉਂਕਿ ਮੰਨ ਕੇ ਚੱਲੋ ਵੀ ਵੈਸੇ ਤਾਂ ਕੋਈ ਬੱਚੇ ਅੱਜ ਕੱਲ੍ਹ
ਹਾਂ, ਕਿਵੇਂ ਉਹ ਦੋ ਖੜੀਆਂ ਨੇ ਬਾਈ, ਉਹ ਏ ਵੀ ਐਸ ਦੀਆਂ ਨੇ।
ਉਹ ਚਿੱਟੇ ਜਿਹੇ ਪ੍ਰਿੰਟ ਵਾਲੀਆਂ।
ਹਾਂ,
ਠੀਕ ਹੈ ਠੀਕ ਆ। ਤੇ ਥਣ ਤੁਹਾਨੂੰ ਚਾਰ ਚਾਰੀ ਵੀਰੇ?
ਸਾਰਿਆਂ ਦੇ ਚਾਰ ਥਣ ਨੇ ਬਾਈ। ਬਣਤਰ ਦੇਖ ਬਾਈ, ਜਮਾ ਤੈਨੂੰ ਓਕੇ ਇੱਕ ਨੰਬਰ।
ਹੂੰ, ਬੱਚਾ ਸਾਰਾ ਹੀ ਸੋਹਣਾ ਨਾ ਤੇਰੇ ਨਾ, ਜਿਵੇਂ ਵੈਸੇ ਛੋਟੀ ਉਮਰ ਹੈ, ਰੰਗ ਪ੍ਰਿੰਟ ਬੜੇ ਸੋਹਣੇ ਹੈਗੇ। ਤੇ ਪਹਿਲੀ ਬੱਚੀ ਲਗਭਗ ਉਮਰ ਆ ਗਈ ਆਪਣੇ ਕੋਲੇ ਚਾਰ ਕੁ ਮਹੀਨੇ।
ਹਾਂ, ਚਾਰ ਪੰਜ ਮਹੀਨੇ ਬਾਈ। ਹਾਂ ਹਾਂ, ਤੋਰ ਕੇ ਦਿਖਾ ਦਾਂਗੇ।
ਠੀਕ, ਤੇ ਤੋਰ ਕੇ ਦਿਖਾ ਦਈਏ ਆਪਾਂ ਕੱਲੀ ਕੱਲੀ ਬੱਚੀ ਆਪਾਂ। ਪਹਿਲਾਂ ਆਹੀ ਦਿਖਾ ਦੇ ਫਿਰ ਬੱਚੀ, ਪਹਿਲੇ ਨੰਬਰ ਵਾਲੀ ਤੋਰ ਲਈ ਆਪਾਂ। ਤੇ ਮੁੱਲ ਮਿੱਤਰੋ ਬਿਲਕੁਲ ਛੋਟੇ ਹੋਣਗੇ ਤੇ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਸਾਰਿਆਂ ਬੱਚੇ, ਤੋਰ ਕੇ ਤੁਹਾਨੂੰ ਵੀਡੀਓ ਸਮਾਪਤ ਕਰਾਂਗੇ, ਉੱਥੇ ਤੁਹਾਨੂੰ ਰੇਟ ਕਰ ਦਾਂਗੇ। ਅੰਦਰ ਹੀ ਤੋਰ ਲਿਓ ਵੀਰੇ ਚਾਨਣ 'ਚ। ਲਓ ਜੀ, ਚਾਲ ਚੂਲ ਦੀ ਕੋਈ ਬੱਚੀ ਤੁਹਾਨੂੰ ਕੋਈ ਲੰਗ ਲੁੰਗ ਨਹੀਂ ਮਿਲੂਗਾ, ਵਧੀਆ ਤੁਹਾਨੂੰ ਸਹੀ ਸਲਾਮਤ ਤੰਦਰੁਸਤ ਬੱਚੀਆਂ ਮਿਲਣਗੀਆਂ। ਇੱਕ ਵਾਰੀ ਫਲੈਸ਼ ਲਾਇਓ ਇੱਕ ਨਾ ਫੋਨ ਤੇ ਆਪਾਂ ਥਣ ਦਿਖਾ ਦੇ ਬੱਚਿਆਂ ਦੇ ਇਹਨਾਂ ਦੇ। ਬਾਕੀ ਥੋੜਾ ਜਿਹਾ ਮਿੱਤਰੋ ਬਿਮਾਰ ਹੋਇਆ ਹੋਇਆ ਸੀ, ਮੇਰੇ ਤੋਂ ਥੋੜਾ ਜਿਹਾ ਬੋਲਣ 'ਚ ਦਿੱਕਤ ਆ ਰਹੀ ਹੈਗੀ। ਤੇ ਬਾਕੀ ਲਓ ਜੀ, ਹੂੰ ਸਹੀ ਹੈ ਸਹੀ ਹੈ। ਚਾਰ ਥਣ ਪਹਿਲੀ ਬੱਚੀ ਦੇ ਸੋਹਣੇ ਗੈਪ 'ਚ। ਤੇ ਦੋ ਨੰਬਰ ਬੱਚੀ ਵੀਰੇ ਕਿੰਨੀ ਕੁ ਉਮਰ ਦੀ ਆ? ਇਹ ਬੱਚੀ ਵੀਰੇ ਕਿੰਨੀ ਉਮਰ ਹੈ?
ਇਹਦੀ ਬੱਚੀ ਦੀ ਬਾਈ ਸਾਢੇ ਤਿੰਨ ਮਹੀਨੇ ਉਮਰ।
ਬਸ ਉਹੀ ਤਿੰਨ ਤੋਂ ਚਾਰ, ਚਾਰ ਤੋਂ ਪੰਜ ਮਹੀਨੇ ਉਮਰ ਹੈ।
ਹਾਂ ਬਾਈ,
ਠੀਕ ਆ ਠੀਕ ਆ। ਇਹ ਬੱਚੀ ਮਿੱਤਰੋ ਆ ਗਈ ਆਪਣੇ ਕੋਲੇ ਦੋ ਨੰਬਰ, ਲਗਭਗ ਸਾਢੇ ਕੁ ਤਿੰਨ ਮਹੀਨਿਆਂ ਦੀ ਆ। ਪਹਿਲੀ ਬੱਚੀ ਦੇਖੋ ਜਿਵੇਂ ਲਗਭਗ ਚਾਰ ਕੁ ਮਹੀਨੇ ਦੀ ਉਮਰ ਆ ਗਈ। ਤੇ ਲਓ ਜੀ, ਥਣ ਸੁਣਾ ਬੱਚੀ ਦਿਖਾਤੇ ਆਪਾਂ, ਚਾਰ ਨੇ ਜਿਵੇਂ ਬਾਈ ਨੇ ਕਿਹਾ। ਤੇ ਪੰਜਵਾਂ ਨੰਬਰ ਆਪਣੇ ਕੋਲ ਤੀਜਾ ਨੰਬਰ ਆ ਗਿਆ। ਇਹਦੀ ਉਮਰ ਵੀਰੇ
ਇਹਦੀ ਉਮਰ ਬਈ ਸਾਢੇ ਚਾਰ ਮਹੀਨੇ ਹੈਗੀ। ਇਹਦੀ ਮਾਂ ਦਾ ਰਿਕਾਰਡ ਤੀਹ ਲੀਟਰ ਤੀ।
ਤੀਹ ਕੁ ਲੀਟਰ ਦੀ ਹੈਗੀ ਹੈਗੀ।
ਹਾਂ।
ਠੀਕ ਹੈ ਠੀਕ ਹੈ। ਬਾਕੀ ਮਿੱਤਰੋ ਚਮਕ ਦੇਖੋ ਬੱਚੀ ਦੀ, ਜਿਵੇਂ ਛੋਟੀ ਉਮਰ ਹੈ, ਜੇ ਹੁਣ ਕਹਿਣ ਨੂੰ ਤਾਂ ਵੈਸੇ ਚਾਹੇ ਪੈਪਰ ਦੀ ਕਹਿ ਦਈਏ ਚਾਹੇ ਸਨੋਮੈਨ ਦੀ ਕਹਿ ਦਈਏ ਉਹੀ ਚੱਲ ਜੂ ਨਾ, ਪਰ ਵੀਰ ਕਹਿੰਦਾ ਵੈਸੇ ਆਪਾਂ ਕਹਿ ਕੇ ਕੁਛ ਨਹੀਂ ਦੇਣੀਗੀ, ਹਾਲਾਂਕਿ ਹੈ ਚੰਗੇ ਸੀਮਨ ਦਾ, ਕਿਉਂਕਿ ਜਿਹੜਾ ਬੱਚਿਆਂ ਨੂੰ ਤੁਹਾਨੂੰ ਪਤਾ ਵੀ ਕੋਈ ਵੀ ਗਾਂ ਦਾ ਚਾਹੇ ਕ੍ਰੋਸ ਬੈਡ ਹੈ ਚਾਹੇ ਨਸਲ ਦੀ ਹੈ, ਬਿਨਾਂ ਸੀਮਨ ਤੋਂ ਕੋਈ ਹੈ ਨਾ ਕੰਮ ਹੀ ਨਹੀਂ ਕਰਦਾ, ਹਰੇਕ ਬੰਦਾ ਸੀਮਨ ਭਰਾਉਂਦਾ ਗਾ ਤੇ ਡਾਇਰੈਕਟ ਕ੍ਰੋਸ ਤਾਂ ਕੋਈ ਕਰਾਉਂਦਾ ਹੀ ਨਹੀਂਗਾ।
ਹੂੰ
ਇੱਕ ਮਿੰਟ ਹੋਰ। ਲਓ ਜੀ, ਹੂੰ ਚਾਰ ਥਾਨੇ ਠੀਕ ਆ, ਸੋਹਣੇ ਗੈਪ 'ਚ। ਲਓ ਆਪਾਂ ਅੱਗੇ ਦੀ ਵੀ ਦਿਖਾਈ ਦਿੰਦੇ ਨਾਲ ਦੀ ਨਾਲ। ਝੋਲੀ ਬੜੀ ਚੰਗੀ ਨਾ ਵੀਰੇ ਸਾਰਿਆਂ ਬੱਚਿਆਂ ਦੀ।
ਹਾਂ ਬਈ, ਆਹ ਬੱਚੀ ਦੇਖ ਬਾਈ,
ਚਾਰ ਨੰਬਰ ਬੱਚੀ। ਹੂੰ ਇਹ ਕਿੰਨੀ ਕੁ ਉਮਰ ਦੀ ਆ? ਇਹਨੂੰ ਕਿਹੜਾ ਲੰਬਾ ਖੜਾ ਜੀ?
ਇਹ ਛੇ ਮਹੀਨੇ ਸੱਤ ਮਹੀਨੇ ਦੀ ਉਮਰ ਆ ਬਈ ਇਹ ਬੱਚੀ ਦੀ।
ਛੇ ਸੱਤ ਮਹੀਨਿਆਂ ਦੀ।
ਹਾਂ, ਛੇ ਮਹੀਨੇ।
ਓਕੇ ਓਕੇ।
ਕੁਆਲਿਟੀ ਦੇਖ ਬਈ।
ਹੂੰ ਦਿਖਾ ਤੀ, ਝੋਲੀ ਬਹੁਤ ਸੋਹਣੀ ਹੈਗੀ।
ਹਾਂ, ਆਹ ਬਣਤਰ ਦੇਖ ਇੱਥੋਂ।
ਥਣ ਵੀ ਚਾਰ ਆ ਮਿੱਤਰ, ਸੋਹਣੇ ਗੈਪ 'ਚ ਹੈ। ਬਾਕੀ ਪ੍ਰਿੰਟ ਦੇਖੋ, ਤੁਹਾਨੂੰ ਬਾਰ-ਬਾਰ ਆਪਾਂ ਨੂੰ ਕਹਿਣ ਦੀ ਜ਼ਰੂਰਤ ਪੈਣੀ ਨਹੀਂ, ਕੋਈ ਜੇ ਸੋਹਣਾ ਬੱਚੀਆਂ ਤਾਂ ਸੋਹਣੇ ਕਹੀਆਂ ਜਾਣੀਆਂ ਨਾ। ਤੇ ਇਹ ਸੀ ਆਪਣੇ ਕੋਲ ਚਾਰ ਨੰਬਰ ਬੱਚੀ। ਤੇ ਆਹ ਖੜੀ ਬੜੀ, ਇੱਕ ਮਿੰਟ ਰੁਕੀ ਰੁਕੀ ਪਿੱਛੇ, ਇੱਕ ਮਿੰਟ ਮੂੰਹ ਦਿਖਾ ਦੀ ਬੱਚੀ ਦਾ ਆਪਾਂ। ਆਹ ਮਿੱਤਰੋ ਪੰਜ ਨੰਬਰ ਬੱਚੀ, ਇਹ ਕਿੰਨੀ ਉਮਰ ਦੀ ਆ?
ਇਹ ਬਈ ਚਾਰ ਮਹੀਨਿਆਂ ਦੀ ਬੱਚੀ ਹੈ।
ਚਾਰ ਮਹੀਨੇ ਦੀ। ਲੈ ਘੁਮਾ ਦੇ ਇਹਨੂੰ ਫਿਰ। ਸੋ ਪਿੰਡ ਬਾਈ ਦਾ ਵੀਰ ਖੁਰਦ ਨੇੜੇ ਭਿੱਖੀ ਆ ਗਿਆ ਇੱਧਰੋਂ ਅੱਠ ਕਿਲੋਮੀਟਰ ਤੇ ਢਾਈ ਨੇੜੇ ਸਤੌਜ ਪਿੰਡ ਨੇੜੇ ਆ ਗਿਆ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਧੁਰ ਤੋਂ ਚੱਲਦੀ ਹੈਗਾ ਨਾ। ਤੇ ਬਾਕੀ ਬਾਈ ਕਹਿੰਦਾ ਜੇ ਕੋਈ ਬੱਚਾ ਸਾਰਾ ਇਕੱਠਾ ਖਰੀਦ ਲੂਗਾ ਤਾਂ ਸੌ ਕਿਲੋਮੀਟਰ ਤੱਕ ਜਾਣੀ ਦੀ ਐਂ ਮੰਨ ਲਓ ਵੀ ਤਿੰਨ ਹਜ਼ਾਰ ਕਿਰਾਇਆ ਬਣਦਾ ਹੁੰਦਾ ਗਾ ਨਾ ਐਸਟੀਮੇਟ ਜਾਂ ਤਾਂ ਉਹ ਬਾਈ ਕਹਿੰਦਾ ਮੈਂ ਆਪ ਹੀ ਕਿਰਾਇਆ ਦੂੰ ਸੌ ਵਿੱਚੋਂ। ਸੌਦਾ ਜਿੰਨਾ ਮਰਜ਼ੀ ਕਰ ਲਿਓ, ਮੌਕੇ ਤੁਹਾਡਾ ਸੌਦਾ ਆਪਦੀ ਜ਼ੁਬਾਨ ਤੇ ਹੁੰਦਾ, ਰੂਹ ਤੇ ਡਿਪੈਂਡ ਕਰਦਾ।
ਇਹਦਾ ਬੱਚਾ ਬਈ ਜਮਾ।
ਹੂੰ ਬਿਲਕੁਲ ਛੋਟੀ ਉਮਰ ਦੇ ਬੱਚੀ ਆ ਨਾ।
ਹਾਂ ਹੂੰ
ਠੀਕ ਹੈ, ਥਾਣਾ ਪਏ ਬੱਚੀ ਦਿਖਾ ਦਈਏ ਆਪਾਂ। ਲਓ ਜੀ, ਠੀਕ ਆ ਵੀਰੇ। ਤੇ ਅੱਗੇ ਆਪਣੇ ਕੋਲ ਛੇ ਨੰਬਰ, ਇਹ ਮਹੀਨੇ 'ਚ ਸਾਰਿਆਂ ਬੱਚਿਆਂ ਲਗਭਗ ਨਾ ਵੀਰੇ?
ਹਾਂ ਬਈ, ਮਹੀਨੇ ਸਾਰੀਆਂ ਬੱਚੀਆਂ ਖੀਰੀਆਂ ਨੇ।
ਓਕੇ ਓਕੇ। ਲਓ ਜੀ, ਇੱਥੇ ਤੁਹਾਨੂੰ ਚਾਨਣ 'ਚ ਦਿਖਾ ਦਿੰਦੇ ਆਪਾਂ। ਬਾਕੀ ਬਣਤਰ ਸੀ ਬੱਚੀ ਦੀ ਵੀ ਸੋਹਣੀ ਆ, ਬਸ ਥੋੜ੍ਹਾ ਕਈ ਬੱਚਿਆਂ ਦਾ ਵੀ ਚਿੱਟੇ ਰੰਗ ਜ਼ਿਆਦਾ ਆ ਜਾਂਦੀਆਂ, ਕਈ ਕਾਲੇ 'ਚ ਜ਼ਿਆਦਾ ਆ ਜਾਂਦੀਆਂ। ਬਾਕੀ ਕੰਨਾਂ ਕੋਨਾਂ ਬਣਤਰ ਇਹਦੀ ਵੀ ਛੋਟੀ ਹੈਗੀ ਨਾ, ਕੋਈ ਜ਼ਿਆਦਾ ਨਹੀਂ ਗੀ। ਇੱਥੇ ਦੇਖ ਸਕਦੇ ਹੋਗੇ। ਠੀਕ ਹੈ ਵੀਰੇ, ਆਹ ਦਿਖਾ ਟਾਰਚ ਲਾ ਕੇ ਆਪਾਂ ਥਣ ਦਿਖਾ ਦੀ ਬੱਚੀ ਦੇ। ਹੂੰ ਠੀਕ ਆ ਵੀਰੇ, ਠੀਕ ਆ। ਲਓ ਜੀ, ਲਾਸਟ ਬੱਚੀ ਤੁਹਾਨੂੰ ਥਣ ਦਿਖਾਤੇ। ਇਹਦੀ ਝੋਲੀ ਵਧੀਆ ਪੱਟੀ ਵੀ ਹੈਗੀ। ਤੇ ਲਾਸਟ ਬੱਚੀ ਕਿੰਨੀ ਕੁ ਉਮਰ ਦੀ ਹੈਗੀ ਵੀਰੇ?
ਇਹ ਬਈ ਦਸ ਮਹੀਨਿਆਂ ਦੀ ਬੱਚੀ ਆ।
ਦਸ ਮਿੰਟ ਇਹ ਤੇ ਚਾਨਣੇ 'ਚ ਕਰ ਲੈ ਇਹਨੂੰ ਵੀ। ਉਹਨੇ ਬੱਚੀ ਵੀਰ ਖੋਲਦਾ ਸੁਣਾ ਬੱਚਾ ਮੈਂ ਨਿਗਾਹ ਮਰਾ ਦੇਣਾ ਦੁਬਾਰਾ। ਤੇ ਇੱਥੋਂ ਦੇਖ ਸਕਦੇ ਹੋ, ਲਗਭਗ ਸਾਲ ਤੋਂ ਬਾਈ ਕਹਿੰਦਾ ਬੱਚੀ ਘੱਟ ਹੈ, ਬਸ ਥੋੜ੍ਹਾ ਵਜਨ ਜ਼ਰੂਰ ਘੱਟ ਹੈ ਥੋੜ੍ਹੀ ਜਿਹੀ। ਕਈ ਆ ਤੁਹਾਨੂੰ ਪਤਾ ਉਹ ਜਿਹੇ ਘਰ 'ਚ ਪਸ਼ੂ ਆਇਆ ਨਾ ਨਾ ਕੋਈ ਨਹੀਂ ਕੋਈ ਨਹੀਂ ਵੀਰੇ।
ਹਾਂ, ਡਰਦੀ ਆ ਬਈ।
ਤੇ ਬਾਕੀ ਬੱਚੇ ਦੀ ਬੰਨਤੀ ਵੀ ਸਾਰਾ ਬੱਚਿਆਂ ਦਾ ਤੁਹਾਨੂੰ ਮੁੱਲ ਕਰਾ ਦਾਂਗੇ, ਤੇ ਜਿਹੜੇ ਭਰਾ ਨੂੰ ਪਸੰਦ ਆਉਣਗੇ ਠੀਕ ਆ, ਉਹ ਬਾਈ ਨਾਲ ਸੰਪਰਕ ਕਰ ਲੂਗਾ। ਤੇ ਮਨਿੰਦਰ ਵੀਰੇ, ਬਾਕੀ ਤਾਂ ਆਪਾਂ ਤੋਰ ਤਰ ਕੇ ਦਿਖਾ ਦਿਆਂ ਨਾ। ਤੇ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਮੁੱਲ ਦੀ, ਬਿਲਕੁਲ ਵਾਜਬ ਜਿਹਾ ਮੁੱਲ ਕਰੀ ਵੀ ਕਿੰਨੇ ਚ ਆਪਾਂ ਦੇ ਦਾਂਗੇ ਬੱਚਿਆਂ ਇਹ?
ਹਾਂਜੀ ਬਾਈ। ਬਈ ਜੇ ਕੋਈ ਸੱਤੇ ਬੱਸੀਆਂ ਲੈ ਕੇ ਜਾਊਗਾ, ਆਪਾਂ ਸਾਰੀਆਂ ਨੱਬੇ ਹਜ਼ਾਰ ਚ ਦੇ ਦਾਂਗੇ।
ਸੱਤ ਬੱਚਿਆਂ ਨੱਬੇ ਹਜ਼ਾਰ ਚ, ਫੇਰ ਤਾਂ ਜਾਣੀ ਐਂ ਮੰਨ ਲਾ ਵੀ ਬੱਚਿਆਂ ਦਾ ਦੜਾ ਹੀ ਬਾਰਾਂ ਤੇਰਾਂ ਹਜ਼ਾਰ ਚ ਪੈ ਗਿਆ ਨਾ ਤਾਂ ਹਨਾ।
ਨੱਬੇ ਹਜ਼ਾਰ ਚ। ਹਾਂ ਬਈ। ਹਾਂ,
ਤੇ ਜੇ ਕੋਈ ਕੱਲੀ ਦਾ ਖਰੀਦਦਾ ਤਾਂ ਕੋਈ ਐਂ ਤਾਂ ਨਹੀਂ ਵੀ ਵੀ ਕੱਲੀ ਦਾ ਵੀਹ ਮੰਗ ਲਾਂਗੇ ਆਪਾਂ,
ਨਾ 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 ਬਈ, ਕੋਈ ਬਾਹਲੇ ਰੇਟ ਨਹੀਂ ਹੈਗੇ ਆਪਣੇ, ਜਮਾਂ ਸਸਤੇ ਰੇਟ ਨੇ।
ਦੜੇ ਨਾਲ ਮਾੜਾ ਮੋਟਾ ਫਰਕ ਪਊਗਾ।
ਹਾਂ
ਜਿਹੜੀ ਬਾਰਾਂ ਤੇਰਾਂ ਹਜ਼ਾਰ ਦੜੇ 'ਚ ਬੱਚਾਂ ਮਿਲ ਜਾਣਗੀਆਂ।
ਹਾਂ ਬਈ,
ਜਿਵੇਂ ਆਹ ਦੇਖੋ ਬੱਚਿਆਂ ਮਿੱਤਰੋ ਬਹੁਤ ਸੋਹਣਾ ਨੇਗੀਆਂ, ਸਾਰਿਆਂ ਬੱਚਿਆਂ ਚੰਗੀਆਂ ਨੇਗੀਆਂ। ਕੋਈ ਭਰਾ ਸਾਂਭਣ ਵਾਲਾ ਹੁੰਦਾ ਗੌਰ ਨਾਲ ਨਾ, ਮਿਹਨਤ ਕਰਨ ਵਾਲਾ।
ਜੇ ਬਈ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਫੁੱਲ ਮਾਨ ਤਾਨ ਕਰਾਂਗੇ ਹਾਲੇ ਦਾ।
ਇਹ ਨੱਬੇ ਦੇ ਵਿੱਚ ਵੀ ਮਾਨਤਾਨ ਹੋਊਗਾ,
ਨੱਬੇ ਚੋਂ ਵੀ ਮਾਨ ਤਾਨ ਕਰ ਦਾਂਗੇ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਆਪਣੇ ਕੋਲ।
ਇਹ ਨਹੀਂ ਵੀ ਕੋਈ ਫਿਕਸ ਵੀ ਨੱਬੇ ਹੀ ਲੈਣਾ ਹੈ।
ਹਾਂ
ਦੇਖੋ ਵੀਰ ਦਾ ਵਧੀਆ ਮਤਲਬ ਨਾ ਵਰਤ ਵਰਤਾਏ ਵੀਰ ਦਾ ਵਧੀਆ ਹੈਗਾ, ਤੇ ਬਾਕੀ ਬੱਚਿਆਂ ਦੇ ਰੇਟ ਆ ਬਿਲਕੁਲ ਵਾਜਬ ਜੇ ਕਰਿਆਗੇ। ਚੰਗੀਆਂ ਬੱਚਿਆਂ ਮਿੱਤਰੋ, ਸਾਂਭ ਸੰਭਾਲ ਦੀ ਲੋੜ ਆ ਬੱਚਿਆਂ ਦੀ। ਤੁਹਾਨੂੰ ਪਤਾ ਵੀ ਜਿਹੜੀ ਬੱਚੀ ਦੀ ਗਰੋਥ ਹੁੰਦੀ ਆ, ਇਹ ਅੱਜ ਤੁਸੀਂ ਆਹ ਬੱਚੀ ਲੈ ਕੇ ਜਾਵੋਗੇ, ਸਹੀ ਦੋ ਮਹੀਨਿਆਂ ਨੂੰ ਦੋ ਗੱਟੇ ਫੀਡ ਦੇ ਖਵਾ ਕੇ ਤੁਹਾਡੀ ਪਛਾਣ ਚ ਆਉਣੋਂ ਹਟ ਜਾਣਾ ਬੱਚੀ ਨੇ। ਕੋਈ ਥੋੜੀ ਕੱਟੀ ਟਾਈਮ ਲੈ ਜਾਂਦੀ ਆ ਤਿਆਰ ਹੋਣ ਚ, ਬੱਚਿਆਂ ਦੀ ਜਿਹੜੀ ਗਰੋਥ ਜ਼ਿਆਦਾ ਹੁੰਦੀ ਹੈ ਨਾ। ਸੋ ਬਾਈ ਨਾਲ ਸੰਪਰਕ ਕਰ ਲਿਓ। ਮੇਰੇ ਨੰਬਰ ਇੱਕ ਵਾਰੀ ਫੇਰ ਬੋਲ ਦੀ।
ਤਿਰਾਸੀ ਛੇ ਸੌ ਚਾਰ ਚੌਵੀ ਜ਼ੀਰੋ ਪੰਜਾਹ ਬਈ।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ ਮਿੱਤਰੋ, ਪਿੰਡ ਵੀਰ ਖੁਰਦ ਦਾ ਗਿਆ ਜੀ।